ਅੰਕਲ ਜੀ ਅੱਜ ਉਹ ਇਹ ਗੱਲ ਹੋਈ ਕੀ ਗਲਤ ਹੋਈ ਲਖਦੇ ਹੈ ਕਿ ਇਹ ਬਲਾਸਟਿਕ ਹੋਇਆ ਤੇ ਬੰਬ ਬਲਾਸਟਿਕ ਹੋਇਆ ਐਹੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਦਿਨ ਦਿਹਾੜੀ ਜਿਹੜੀ ਆ ਲੋਕਾਂ ਦਾ ਜਿਹੜੀ ਆ ਰਾਬੀ ਰੱਖਾ ਇਹ ਭਗਵੰਤ ਮਾਨ ਜਿਹੜੀ ਆ ਬੜੇ ਦਾਵੇ ਕਰ ਰਿਹਾ ਕਿ ਮੈਂ ਪੰਜਾਬ ਤੋਂ ਨਸ਼ਾ ਖਤਮ ਕਰਨਾ ਫਲਾਨ ਕਰਨਾ ਆ ਗੈਂਗਸਟਰਵਾਦ ਤੇ ਹਾਰੀ ਸਾਰੀ ਜਿਹੜੇ ਆ ਬੰਬ ਜਿਹੜੇ ਬਲਾਸਟਿਕ ਜਿਹੜੇ ਇੱਥੇ ਕਰਿਆ ਮ ਇਹ ਮਜੀਠੇ ਤੋਂ ਫਤਿਹਗੜ ਚੂੜੀਆਂ ਰੋਡ ਹੈ ਇਹ ਲੋਕਾਂ ਦੇ ਵਿੱਚ ਇਹੋ ਜਿਹਾ ਖੌਫ ਬਣਿਆ ਆਇਆ ਹੈ ਕਿ ਲੋਕਾਂ ਨੂੰ ਆਪਣੀ ਘਰੋਂ ਨਿਕਲ ਤੋਂ ਬਾਅਦ ਪਤਾ ਹੀ ਨਹੀਂ ਆ ਕਿ ਕਿਹੜੇ ਵੇਲੇ ਜੜੀ ਆ ਖਤਮ ਹੋ ਜਾਣਾ ਲੱਗਦਾ ਨਹੀਂ ਕਿ ਜੇ ਬਹੁਤ ਵੱਡਾ ਹਸਾ ਹੋ ਰਿਹਾ ਹੈ ਇਹ ਤਾਂ ਬਹੁਤ ਵੱਡਾ ਹਸਾ ਹੋ ਜਾਣਾ ਹੈ ਕਿ ਭਗਵਾਨ ਸમાન ਸਰਕਾਰ ਨੂੰ ਸਤੀਫਾ ਦੇ ਦੇਣਾ ਚਾਹੀਦਾ ਇਹ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭ ਕਰਨੀ ਨੀਂਦੇ ਸੁੱਤਾ ਪਿਆ ਸਾਰੇ ਆਮ ਜਿਹੜੇ ਆ ਰੋਜ਼ਾਨਾ ਹਿੰਟ ਕੈਪੀਆਂ ਹੋ ਰਹੀਆਂ ਤੁਸੀਂ ਮੌਕੇ ਤੇ ਮੌਜੂਦ ਸੀ ਤੁਸੀਂ ਮੈਂ ਜੀ ਨੰਗ ਰਿਹਾ ਹਾਂ ਤੇ ਲੋਕਾਂ ਦੇ ਵਿੱਚ ਬਹੁਤ ਜਿਹੜੀ ਇਹ ਬਹਿਸ ਦਾ ਮਾਹੌਲ ਬਣਿਆ ਹੋਇਆ ਹੈ ਕੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਜੀ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੋ ਬੇਨਤੀ ਕਰਦਾ ਕਿ ਜਿਹੜੀਆਂ ਤੁਹਾਡੇ ਕੋਲ ਸੁਰੱਖਿਆ ਜਿਹੜੀਆਂ ਆਪਣੀਆਂ 2-2000 ਆਪਣੀ ਮਾਤਾ ਜੀ ਨੂੰ ਆਪਣੀ ਭੈਣ ਨੂੰ ਆਪਣੇ ਦੇ ਨਾਲ ਹੋਰ ਕੈਬਨਟ ਮੰਤਰੀਆਂ ਦੇ ਨਾਲ ਸੁਰੱਖਿਆ ਦਿੱਤੀ ਹੈ ਥਾਣਿਆਂ ਦੇ ਵਿੱਚ ਸੁਰੱਖਿਆ ਦਿੱਤੀ ਜਾਵੇ ਤਾਂ ਜੋ ਕਿ ਲੋਕਾਂ ਦੀ ਜਾਲ ਮਾਲ ਦਾ ਜਿਹੜੀ ਰੱਖਿਆ ਜਿੱਤੀ ਜਾ ਸਕੇ ਭਗਵੰਤ ਮਾਨ ਸਰਕਾਰ ਜਿਹੜੀ ਆ ਆਪਣੇ ਦੇ ਨਾਲ ਜਿਹੜੇ ਆ ਇੱਕ ਦੋ ਗਨਮੈਨ ਲਾ ਕੇ ਬਾਕੀ ਸਾਰੇ ਜਿਹੜੇ ਆ ਗਨਮੈਨ ਜਿਹੜੇ ਆ ਉਹ ਪੰਜਾਬ ਪੁਲਿਸ ਨੂੰ ਥਾਣਿਆਂ ਦੇ ਵਿੱਚ ਦੇਣਾ ਚਾਹੀਦਾ ਤਾਂ ਜੋ ਕਿ ਲੋਕਾਂ ਦੀ ਸੁਰੱਖਿਆ ਜਿਹੜੀ ਯਕੀਨੀ ਬਣ ਸਕੇ ਕੀ ਲੱਗਦਾ ਕਿਹੜੀ ਜਗ੍ਹਾ ਹੈ ਇਹ ਇਸ਼ਾਰਾ ਦੋੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿਤੇ ਵੀ ਹੁੰਦਾ ਇਨਸ਼ਾਅੱਲਾ ਆਇਆ ਸੀ ਉਹ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ ਦੇਖਿਆ ਤੇ ਉਹ ਅੱਗੂ ਲੱਗੀ ਹੈ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ ਜਿੱਦਦਾ ਦੇਖਿਆ ਉਹਨੂੰ ਲੱਤ ਲੱਤ ਹੈ ਉੱਦਗੀਆਂ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾਂ ਵੀ ਉੱਡੀਆਂ ਹੋਈਆਂ ਲੱਗਦਾ ਇਹ ਇੱਥੇ ਬਿਲਕੁਲ ਵੱਡਾ ਹਾਸਾ ਹੋ ਸਕਦਾ ਹੈ ਜਿਹਦੇ ਜਿਹਾਂ ਨਹੀਂ 35-40 ਸਾਲ ਦੀ ਉਮਰ ਲੱਗਦੀ ਜੀ ਲੱਗਦਾ ਜੀ ਵੱਡਾ ਹਾਸਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਸਾ ਹੁੰਦਾ ਹੈ ਜੀ ਪਤਾ ਕਿਹੜੀ ਮਸ਼ੀਨ ਆ来 ਸੀ ਕੋਈ ਪਤਾ ਨਹੀਂ ਠੀਕ ਦੇਖੋ ਜੀ ਸਾਨੂੰ ਸਵੇਰੇ ਇਨਫਾਰਮੇਸ਼ਨ ਆਂਦੀ ਹੈ ਕਿ ਇੱਕ ਲਾਸਟ ਹੋਇਆ ਹੈ ਤੇ ਇੱਕ ਬੰਦੇ ਤੇ ਇੰਜਰੀ ਹੋਈ ਹੈ ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ ਸਾਨੂੰ ਸ਼ੱਕ ਹੈ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕਨਸਾਈਨਮੈਂਟ ਸੀਗੀ ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬੋਡੀ ਨੂੰ ਇੰਜਰੀਜ਼ ਆਈਆਂ ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ ਬਾਕੀ ਸਾਡੀ ਐਫਐਸਐਲਡੀ ਟੀਮ ਹੈ ਜਿਹੜੀ ਔਨ ਦਾ ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀ ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਸਰ ਪਤਾ ਲੱਗ ਰਿਹਾ ਕਿ ਕੋਈ ਮੁਲਾਜ਼ਮ ਦੇ ਘਰ ਗ੍ਰੇਨੇਡ ਸੁੱਟਣ ਆਇਆ ਸੀ ਨਹੀਂ ਜੀ ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ ਮੈਂ ਤੁਹਾਨੂੰ ਦੱਸ ਦਿੰਨਾ ਚਾਹੁੰਦਾ ਹਾਂ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਸੀਗਾ ਕਿ ਇਹ ਕਨਸਾਈਨਮੈਂਟ ਰਿਟਰੀਵ ਜ਼ਰੂਰ ਕਰਨਾ ਆਇਆ ਸੀ ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡੀਟੇਲਸ ਨੇ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਇੱਕ ਕੱਲਾ ਹੀ ਬੰਦਾ ਸੀਗਾ ਜਿਹਦੇ ਇੰਜਰੀਜ਼ ਹੋਈਆਂ ਨੇ ਜਿੰਨੇ ਵੀ ਇਹਦੇ ਸਾਥੀ ਨੇ ਅਸੀਂ ਉਹ ਸਾਰੇ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਅਸੀਂ ਕਰ ਰਹੇ ਹਾਂ ਜੀ ਇਹਦੀ ਪਛਾਣ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹਦੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡੀਆਂ ਟੀਮਜ਼ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਜ਼ ਐਕਟੀਵੇਟ ਹੋ ਗਈਆਂ ਨੇ ਸੰਦਾ ਜਿਹੜਾ ਵੀ ਹੈਗਾ ਇਹ ਬੰਦਾ ਕਿੱਥੋਂ ਆਇਆ ਸੀਗਾ ਜੀ ਇਹਨਾਂ ਦੇ ਸਾਥੀ ਸੀਗੇ ਜੀ ਇਹਨਾਂ ਦੀ ਮਨਸ਼ਾ ਸੀਗੀ ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ